ਆਪੇ ਹੀ ਫੈਸਲੇ, ਆਪੇ ਜਥੇਦਾਰ ਲਾ ਦੇਣੇ, ਆਪੇ ਲਾਹ ਦੇਣੇ, ਇਹ ਤੇ ਅਕਾਲ ਤਖਤ ਨਾਲ ਸਿੱਧਾ ਮੱਥਾ। ਗਲਤੀ ਤੇ ਇਹੋ ਹੀ ਆ ਨਾ ਉਹਨਾਂ ਦੀ, ਜਿਹੜਾ ਉਹਨਾਂ ਫੈਸਲਾ ਲਿਆ ਵੀ ਜੇ ਉਹ ਸਿਧਾਂਤ ਤੇ ਚੱਲਣ ਦਾ ਉਹਨਾਂ ਨੇ ਕਿਹਾ ਤੇ ਉਹਨਾਂ ਲਾਹ ਦਿਓ। ਜਦੋਂ ਆਪਾਂ ਮੰਨ ਹੀ ਗਏ ਆ ਵੀ ਆਹ ਗੁਨਾਹ ਆਪਾਂ ਕੀਤਾ, ਤੇ ਮੈਨੂੰ ਤਾਂ ਮੁੱਕਰਨਾ ਕੀ ਹੈ।
ਕਿ ਜਿਹੜੀ ਕਾਰਨ ਹੀ ਕੋਈ ਨਹੀਂ ਦੱਸਿਆ ਗਿਆ। ਇਹ ਕੋਈ ਕਾਰਨ ਤਾਂ ਨਹੀਂ ਨਾ ਕਿ ਇਹਨਾਂ ਤੋਂ ਜੀ ਸਿੱਖ ਕੌਮ ਬਦਲੇ ਫੈਸਲੇ ਨਹੀਂ ਲੈ ਗਿਆ ਜੀ, ਇਹਨਾਂ ਦੇ ਉੱਤੋਂ ਫੈਸਲੇ ਨਹੀਂ ਕੀਤੇ। ਔਰ ਮਨ ਨੂੰ ਤੇ ਇਸ ਗੱਲ ਦੀ ਸਮਝ ਆਈ ਹੈ ਕਿ ਜਿਹੜਾ 2 ਦਸੰਬਰ ਨੂੰ ਫੈਸਲਾ ਹੋਇਆ ਉਹ ਹੀ ਦੁਖਦਾਈ ਹੈ। ਕਿ ਅਸੀਂ ਬੜੇ ਚਿਰ ਦੇ ਸੁਣਦੇ ਆਉਂਦੇ ਹਾਂ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਨਹੀਂ ਆਇਆ ਜੀ, ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੁੰਦਾ ਤੇ ਅੱਜ ਇਹ ਨਹੀਂ ਹੁੰਦੇ। ਜੇ ਅੱਜ ਉਹ ਫੈਸਲੇ ਹੋਏ ਆ ਤੇ ਸਾਡਾ ਵੀ ਹੱਕ ਬਣਦਾ ਵੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਖਲੋਈਏ, ਕਿਉਂਕਿ ਜਰਨੈਲ ਉਹੀ ਕਾਮਯਾਬ ਹੁੰਦਾ ਆ ਜਿਹਦੇ ਮਗਰ ਫੌਜ ਹੋਵੇ।
ਅੰਤ ਭਲੀ ਭਾਂਤ ਤੁਸੀਂ ਵੀ ਜਾਣਦੇ ਹੋ, ਸਿੱਖ ਸੰਗਤਾਂ ਵੀ ਜਾਣਦੀਆਂ, ਤੇ ਮੈਂ ਤੇ ਬਾਬਾ ਅਵਤਾਰ ਸਿੰਘ ਜੀ ਉਹਨਾਂ ਦਾ ਬੜਾ ਰਿਣੀ ਆ, ਜਿਨ੍ਹਾਂ ਨੇ ਇਹ ਸੋਚ ਸਮਝ ਕੇ ਤੇ ਸਾਰੇ ਪਿੰਡਾਂ ਨੂੰ ਸੱਦਾ ਦਿੱਤਾ। ਤੇ ਅੱਜ ਸਮਾਂ ਸਾਡੇ ਇਕੱਤਰ ਹੋਣ ਦਾ, ਸਿੱਖ ਕੌਮ ਨੂੰ ਚਾਹੀਦਾ ਇੱਕ ਪਲੇਟਫਾਰਮ ਤੇ ਹੋਣ। ਇਹ ਤੇ ਇੱਕ ਮਜ਼ਾਕ ਜਿਹਾ ਸਾਡਾ ਬਣ ਜਾਏਗਾ ਬਾਹਰਲੀਆਂ ਕੰਟਰੀਆਂ 'ਚ ਵੀ, ਇੱਥੇ ਵੀ, ਕਿਉਂਕਿ ਜਿਹੜਾ ਫੈਸਲਾ ਅਕਾਲ ਤਖਤ ਹੁੰਦਾ ਸੀ ਉਹਨੂੰ ਕੋਈ ਦੂਲ ਨਹੀਂ ਸੀ ਸਕਦਾ। ਜਿਹੜੇ ਕਿ ਅੱਜ ਆਪੇ ਹੀ ਫੈਸਲੇ, ਆਪੇ ਜਥੇਦਾਰ ਲਾ ਦੇਣੇ, ਆਪੇ ਲਾਹ ਦੇਣੇ, ਇਹ ਤੇ ਅਕਾਲ ਤਖਤ ਨਾਲ ਸਿੱਧਾ ਮੱਥਾ ਹੋ ਗਿਆ। ਪਿੱਛੇ ਤੱਕ ਵੇਖ ਲਓ, ਜੇ ਕੋਈ ਰਿਹਾ ਤੇ ਦੱਸ ਦਿਓ, ਤੇ ਜਿਹੜਾ ਹੁਣ ਵੀ ਲਾਊਗਾ ਰਹੂਗਾ ਉਹ ਵੀ ਨਹੀਂ। ਇਹਦੇ 'ਚ ਕੋਈ ਦੋ ਰਾਇ ਨਹੀਂ ਗਿਆ।
ਕੀ ਲੱਗਦਾ ਨਹੀਂ ਸਿੱਖਾਂ ਵਾਸਤੇ ਕਾਲਾ ਦਿਨ ਆ ਗਿਆ ਜਿਹੜਾ ਇਹ ਏਡਾ ਵੱਡਾ ਫੈਸਲੇ ਲੈ ਗਏ ਨੇ ਜੇ?
ਬਿਲਕੁਲ, ਐਦੋਂ ਹੋਰ ਕਾਲਾ ਦਿਨ ਕੀ ਆਉਣਾ? ਕਿਉਂਕਿ ਜਦੋਂ ਅਕਾਲੀ ਫੂਲਾ ਸਿੰਘ ਸੀ ਜਥੇਦਾਰ, ਜੇ ਇਹਨਾਂ ਨੇ ਰਾਜ ਕੀਤਾ ਤੇ ਰਾਜ ਉਹ ਵੀ ਰਾਜਾ ਸੀ। ਉਹ ਰਾਜ ਸਾਨੂੰ ਨਾ ਲੱਭਾ ਨਾ ਲੱਭਣਾ, ਕਈ ਜੋ ਮਰਜ਼ੀ ਕਹਿਣ, ਪਰ ਉਹਨੇ ਵੀ ਅਕਾਲ ਤਖਤ ਦੇ ਹੁਕਮ ਨੂੰ ਅਦੂਲਿਆ ਨਹੀਂ। ਉਹ ਵੀ ਆਏ, ਉਹਨੂੰ ਵੀ ਥੰਮ ਨਾਲ ਬੰਨਿਆ ਗਿਆ, ਕੋੜੇ ਵੱਜੇ, ਪ੍ਰਵਾਨ ਕੀਤਾ ਉਹਨੇ, ਕਿਉਂਕਿ ਇੱਕ ਸਿੰਘ ਸਾਹਿਬਾਨ ਦਾ ਹੁਕਮ ਸੀ, ਪ੍ਰਵਾਨ ਕੀਤਾ। ਇਹ ਕਿਉਂ ਨਹੀਂ ਪ੍ਰਵਾਨ ਕਰਦੇ? ਇਹਨਾਂ ਨੂੰ ਵੀ ਚਾਹੀਦਾ ਕਿ ਉਹਦੇ ਹੁਕਮ ਨੂੰ ਪ੍ਰਵਾਨ ਕਰਨ। ਗਲਤੀ ਤੇ ਇਹੋ ਹੀ ਆ ਨਾ ਉਹਨਾਂ ਦੀ, ਜਿਹੜਾ ਉਹਨਾਂ ਫੈਸਲਾ ਲਿਆ ਵੀ ਜੇ ਉਹ ਸਿਧਾਂਤ ਤੇ ਚੱਲਣ ਦਾ ਉਹਨਾਂ ਨੇ ਕਿਹਾ ਤੇ ਉਹਨਾਂ ਲਾਹ ਦਿਓ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਤੇ ਇਹੀ ਕਿਹਾ ਹੈ ਨਾ, ਇਹਨਾਂ ਨੇ ਵੀ ਉਹੀ ਫੈਸਲਾ ਲਿਆ ਬਿਲਕੁਲ, ਤੇ ਚਾਹੀਦਾ ਵੀ ਆ, ਇਹ ਕੋਈ ਖਮਾਜਾ ਨਹੀਂ ਇਹਨਾਂ ਦੇ ਪਾ ਦਾ। ਜੇ ਸਿੱਖ ਕੌਮ ਮਗਰ ਹੈਗੀ ਆ ਨਾ, ਤੇ ਜੇ ਉਹਨਾਂ ਨੇ ਜੋ ਉੱਥੇ ਸਿਧਾਂਤ ਕਹਿੰਦਾ ਉਹਦੇ ਮੁਤਾਬਕ ਜੇ ਫੈਸਲਾ ਕੀਤਾ ਨਾ, ਤੇ ਕੋਈ ਗੁਨਾਹ ਨਹੀਂ ਆ। ਸਚਾਈ ਸਚਾਈ ਆ, ਦੱਸਣ ਦੀ ਤੇ ਲੋੜ ਨਹੀਂ, ਦਿਸਣ ਦਿਆ, ਸਾਫ਼ ਹੀ ਦਿਸਣ ਦਿਆ ਵੀ ਜੇ ਫੈਸਲਾ ਤੁਸੀਂ ਕਬੂਲ ਕਰੋ, ਜਦੋਂ ਤੁਸੀਂ ਮੰਨੇ ਹੋ ਤੇ ਦੁੱਖ ਕੀ ਆ? ਜਦੋਂ ਆਪਾਂ ਮੰਨ ਹੀ ਗਏ ਆ ਵੀ ਆਹ ਗੁਨਾਹ ਆਪਾਂ ਕੀਤਾ, ਤੇ ਮੈਨੂੰ ਤਾਂ ਮੁੱਕਰਨਾ ਕੀ ਆ? ਕਦੀ ਵੀ ਨਹੀਂ, ਇਹ ਭੁੱਲ ਜਾਣ।
ਅੱਜ ਬੜਾ ਹੀ ਦੁਖਦਾਈ ਸਮਾਂ ਆ ਕਿ ਸਾਡੀ ਸਭ ਤੋਂ ਸਰਮੌਰ ਉੱਚ, ਜਿਹਨੂੰ ਕਿ ਅਸੀਂ ਸੁਪਰੀਮੋ ਆਪਣੀ ਕਹਿ ਸਕਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ, ਜੋ ਕਿ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮੀਰੀ ਪੀਰੀ ਦੇ ਮਾਲਕ ਨੇ ਸਾਜਿਆ ਸੀ। ਔਰ ਉਹਦਾ ਸਿਧਾਂਤ ਵੀ ਇਹ ਸੀ ਕਿ ਇੱਕ ਸਮਾਂ ਉਹ ਕਿ ਅਕਾਲ ਤਖਤ ਸਾਹਿਬ ਤੋਂ ਹੋਇਆ ਹੁਕਮਨਾਮਾ ਜਿਹੜਾ ਆ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ, ਉਹਦਾ ਮਾਣ ਸਤਿਕਾਰ ਕਰਦੀਆਂ ਸੀ ਤੇ ਕਰਦੀਆਂ ਰਹਿਣਗੀਆਂ। ਪਰ ਅਜੋਕੇ ਸਮੇਂ ਦੇ ਵਿੱਚ ਅੱਜ ਵੇਖਿਆ ਜਾ ਰਿਹਾ ਕਿ ਬਿਨਾਂ ਵਜ੍ਹਾ ਬਿਨਾਂ ਮਤਲਬ ਤੋਂ ਸਿੰਘ ਸਾਹਿਬ ਬਣਦਾ ਆ, ਬਣਾਉਣ ਲੱਗਿਆਂ ਤੇ ਸਾਰੀਆਂ ਸੰਪਰਦਾਈਆਂ ਨੂੰ ਇਕੱਠਿਆ ਕੀਤਾ ਜਾਂਦਾ, ਜਿੰਨੀਆਂ ਸੂਝਵਾਨ ਆ, ਤੇ ਲਾਹੁਣ ਲੱਗਿਆਂ ਕਿਸੇ ਨੂੰ ਨਹੀਂ ਪੁੱਛਦੇ। ਸੋ ਮੈਂ ਕਿਸੇ ਨੂੰ ਇਹ ਨਹੀਂ ਆਂਦਾ ਕਿ ਉਹਨੇ ਕਰਾਇਆ ਉਹਨੇ ਕਰਾਇਆ, ਇਹ ਤੇ ਸਾਨੂੰ ਆਪ ਜਾਗਰੂਕਤਾ ਲਿਆਉਣੀ ਪਊ ਆਪਣੇ ਵਿੱਚ, ਕਿਉਂਕਿ ਸਾਡੇ ਵਾਸਤੇ ਜਿਹੜਾ ਆ ਸਭ ਤੋਂ ਉੱਚੀ ਤੇ ਸੁੱਚੀ ਜਿਹੜੀ ਚੀਜ਼ ਆ ਉਹ ਆ ਸ੍ਰੀ ਅਕਾਲ ਤਖਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ Darbar Sahib. ਔਰ ਅੱਜ ਜੋ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਦੇ ਗਿਆਨੀ ਰਘਵੀਰ ਸਿੰਘ ਜੀ, ਸਿੰਘ ਸਾਹਿਬ ਭਾਈ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ, ਜਿਨ੍ਹਾਂ ਨੂੰ ਬਿਨਾਂ ਕਾਰਨ ਕੋਈ ਨਾ ਕਾਰਨ ਵਾਲਾ ਜਿਹੜਾ ਦੱਸਣ ਤੋਂ ਬਗੈਰ ਹੀ ਲਾਹ ਦਿੱਤਾ ਗਿਆ, ਇਹ ਚੀਜ਼ ਦਾ ਸਾਨੂੰ ਬਹੁਤ ਹੀ ਦੁੱਖ ਹੋਇਆ। ਔਰ ਅੱਜ ਅਸੀਂ ਇਹ 15 ਪਿੰਡਾਂ ਦੇ ਪਿੰਡ ਸਰਪੰਚ ਇਸੇ ਕਰਕੇ ਇਕੱਠੇ ਹੋਏ ਹਾਂ ਕਿ ਚਲੋ ਜੇ ਜਲਦਬਾਜ਼ੀ ਵਿੱਚ ਅੰਤਰਗਤ ਕਮੇਟੀ ਨੇ ਫੈਸਲਾ ਲਿਆ ਆ, ਤੇ ਪਹਿਲਾਂ ਤੇ ਜਿਸ ਤਰ੍ਹਾਂ ਮਾਣ ਸਤਿਕਾਰ ਦੇ ਨਾਲ ਅਸੀਂ ਸਿੰਘ ਸਾਹਿਬ ਨੂੰ ਅਕਾਲ ਤਖਤ ਦੇ ਉੱਤੇ ਸਥਾਪਨਾ ਦਿਵਸ ਮਨਾਉਂਦੇ ਹਾਂ ਕਿ ਅੱਜ ਸਿੰਘ ਸਾਹਿਬ ਦਾ ਜਿਹੜਾ ਆ ਦਸਤਾਰ ਸਥਾਪਨਾ ਦਿਵਸ ਆ, ਲਾਹੁਣ ਬਾਰੇ ਵੀ ਇਤਨੇ ਵਿਚਾਰ ਕੀਤੀ ਜਾਣੀ ਚਾਹੀਦੀ ਹੈ। ਇਹਦਾ ਇਹ ਨਹੀਂ ਮਤਲਬ ਕਿ ਲਾਹੁਣ ਲੱਗਿਆ ਉਹਨੂੰ ਕੋਈ ਨਾ ਪੁੱਛੇ ਤੇ ਜਦੋਂ ਉਦੋਂ ਸਾਰੇ ਸੰਸਥਾ ਪੁੱਛਦੇ ਆ।
ਕੀ ਲੱਗਦਾ ਇਸ ਚੀਜ਼ ਨੂੰ?
ਇਸੇ ਕਰਕੇ ਦੁੱਖ ਹੋਇਆ ਜੀ ਕਿ ਜਿਹੜੀ ਕਾਰਨ ਹੀ ਕੋਈ ਨਹੀਂ ਦੱਸਿਆ ਗਿਆ।
ਹੂੰ ਹੂੰ
ਇਹ ਕੋਈ ਕਾਰਨ ਤਾਂ ਨਹੀਂ ਨਾ ਕਿ ਇਹਨਾਂ ਤੋਂ ਜੀ ਸਿੱਖ ਕੌਮ ਬਦਲੇ ਫੈਸਲੇ ਨਹੀਂ ਲੈ ਗਿਆ ਜੀ, ਇਹਨਾਂ ਦੇ ਉੱਤੋਂ ਫੈਸਲੇ ਨਹੀਂ ਕੀਤੇ। ਔਰ ਮਨ ਨੂੰ ਤੇ ਇਸ ਗੱਲ ਦੀ ਸਮਝ ਆਈ ਹੈ ਕਿ ਜਿਹੜਾ 2 ਦਸੰਬਰ ਨੂੰ ਫੈਸਲਾ ਹੋਇਆ ਉਹ ਹੀ ਦੁਖਦਾਈ ਹੈ, ਕਿਉਂਕਿ ਜਦੋਂ ਸੱਚ ਦੀ ਆਵਾਜ਼ ਤੇ ਅਸਲ ਜਦੋਂ ਉਠਾਉਣੀ ਹੈ ਨਾ ਤੇ ਇਹ ਕੰਮ ਹੁੰਦੇ ਆ ਜੀ। ਸ਼ੁਰੂ ਤੋਂ ਤੁਸੀਂ ਸਾਨੂੰ ਜ਼ਿਆਦਾ ਸੂਝਵਾਨ ਜੇ, ਤੇ ਮੈਂ ਚਾਹੁੰਦਾ ਵੀ ਇਹ ਚੀਜ਼ ਜੋ ਵੀ ਹੋਇਆ ਨਾ, ਸਭ ਤੋਂ ਸਿੱਖ ਜਿਹੜੀ ਆ ਵਿਦੇਸ਼ਾਂ ਵਿੱਚ, ਆਪਣੇ ਪੰਜਾਬ ਦੇ ਹੈ ਜਾਂ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ ਰਹਿੰਦੇ ਆ, ਕਿ ਅਸੀਂ ਬੜੇ ਚਿਰ ਦੇ ਸੁਣਦੇ ਆਉਂਦੇ ਹਾਂ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਨਹੀਂ ਆਇਆ ਜੀ, ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੁੰਦਾ ਤੇ ਅੱਜ ਇਹ ਨਹੀਂ ਹੁੰਦੇ। ਜੇ ਅੱਜ ਉਹ ਫੈਸਲੇ ਹੋਏ ਆ ਤੇ ਸਾਡਾ ਵੀ ਹੱਕ ਬਣਦਾ ਵੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਖਲੋਈਏ, ਕਿਉਂਕਿ ਜਰਨੈਲ ਉਹੀ ਕਾਮਯਾਬ ਹੁੰਦਾ ਆ ਜਿਹਦੇ ਮਗਰ ਫੌਜ ਹੋਵੇ। ਜਿਹੜੀ ਚੀਜ਼ ਬਾਰੇ ਮੈਨੂੰ ਪਤਾ ਨਹੀਂ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਕਿਉਂਕਿ ਮੈਂ ਤਾਂ ਇੱਕ ਸਿੱਧਾ ਸਾਦਾ ਬੰਦਾ ਸੇਵਾਦਾਰ ਹਾਂ। ਕਿਉਂਕਿ ਗੱਲ ਉਹ ਕਰਨੀ ਚਾਹੀਦੀ ਹੈ ਜਿਹਦੇ ਬਾਰੇ ਪਤਾ ਹੋਵੇ। ਕੱਲ੍ਹ ਨੂੰ ਮੈਨੂੰ ਕੋਈ ਕਹੇ ਬਾਬਾ ਜੀ ਦੱਸੋ ਤੁਸੀਂ ਕਦੋਂ ਵੇਖਿਆ, ਤੇ ਮੈਂ ਕਦੋਂ ਦੱਸੂ। ਅੱਜ ਮੇਰੇ ਵਿਚਾਰ ਇਹੋ ਹੀ ਆ ਵੀ ਮੈਂ ਅੰਤਰਗਤ ਕਮੇਟੀ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਇਹ ਮੁੜ ਤੋਂ ਵਿਚਾਰ ਕਰਕੇ ਜਿਹੜੇ ਜਥੇਦਾਰ ਆ ਉਹਨਾਂ ਨੂੰ ਸਥਾਪਿਤ ਕੀਤਾ ਜਾਵੇ, ਔਰ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਕਮ ਸੇ ਕਮ ਆਪਾਂ ਥੋੜ੍ਹੇ ਜਿਹੇ ਸਿਆਣੇ ਬਣ ਜਾਈਏ। ਜੇ ਅੱਜ ਰਘਬੀਰ ਸਿੰਘ ਹੋਣਾ ਨਾਲ ਇਹ ਗੱਲ ਬਣੀ ਆ, ਸੁਲਤਾਨ ਸਿੰਘ ਜਥੇਦਾਰ ਜੀ ਨਾਲ ਇਹ ਗੱਲ ਬਣੀ ਆ, ਤੇ ਕੱਲ੍ਹ ਨੂੰ ਵਾਰੀ ਸਾਡੀ ਵੀ ਆਉਣੀ ਆ। ਇਹ ਤੇ ਮਤ ਸੋਚੋ ਕਿ ਉਹਨਾਂ ਨੂੰ ਆਈ ਹੈ ਤੇ ਤੁਹਾਡੀ ਵਾਰੀ ਨਹੀਂ ਆਊ। ਔਰ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਰੇ ਰਲ ਮਿਲ ਕੇ, ਚਲੋ ਜਲਦਬਾਜ਼ੀ ਵਿੱਚ ਜਾਂ ਕਿਸੇ ਦੇ ਕਿਹਾ ਜੋ ਵੀ ਫੈਸਲਾ ਹੋਇਆ, ਇਹ 'ਤੇ ਮੁੜ ਵਿਚਾਰ ਕਰਕੇ ਇਹ ਜਥੇਦਾਰੀ ਦੁਬਾਰਾ ਬਹਾਲ ਕੀਤੀ ਜਾਵੇ ਔਰ ਫੇਰ ਹੀ ਸਹੀ ਫੈਸਲੇ ਲਏ ਜਾਣਗੇ। ਔਰ ਇਹ ਫੈਸਲੇ ਨਹੀਂ ਵੀ ਲਏ ਗਏ ਤੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਦੇ ਅੱਗੇ ਇੱਕ ਸਮਾਂ ਸੀ ਕਿ ਚਲੋ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ ਸੀ ਤੇ ਦਿੱਲੀ ਸੈਂਟਰ ਸਰਕਾਰ ਹਿਲ ਜਾਂਦੀ ਸੀ। ਤੇ ਅੱਜ ਤੇ ਮੈਂ ਮਾਫੀ ਚਾਹੁੰਦਾ ਹਾਂ, ਮੇਰਾ ਮੂੰਹ ਛੋਟਾ ਤੇ ਗੱਲ ਵੱਡੀ ਕਰਨ ਲੱਗਾ, ਅੰਮ੍ਰਿਤਸਰ ਦਾ ਡੀਸੀ ਨਹੀਂ ਮੰਨਦਾ ਵੀ। ਔਰ ਸਭ ਤੋਂ ਦੁਖਦਾਈ ਮੈਂ ਸੁਣਿਆ ਕਿ ਰਘਬੀਰ ਸਿੰਘ ਆਂਦੇ ਕਿ ਤੁਹਾਡੇ ਫੈਸਲੇ ਜਿਹੜੇ ਆ ਜੀ ਉਹ ਚਾਰ ਦੀਵਾਰੀ ਦੇ ਅੰਦਰ ਹੀ ਆ। ਹੋਵੇ ਅਕਾਲ ਤਖਤ ਦਾ ਜਥੇਦਾਰ ਤੇ ਫੈਸਲੇ ਚਾਰ ਦੀਵਾਰੀ ਦੇ ਅੰਦਰ ਆ, ਇਹ ਕਿੱਦਾਂ ਦਾ ਫੈਸਲਾ ਹੋਇਆ? ਹੋਵਾਂਗੇ ਜੀ। ਅੱਜ ਵੇਖੋ ਅਸੀਂ 15 ਮਿੰਟ ਇਕੱਠੇ ਹੋਏ ਆ ਔਰ ਮੈਂ ਨਿਊਜ਼ ਤੇ ਸੁਣ ਰਿਹਾ ਰੋਜ਼ ਹੀ ਹੋ ਰਿਹਾ, ਔਰ ਜ਼ਰੂਰਤ ਪਈ ਤੇ ਹੋ ਸਕਦਾ ਇਹਨੂੰ ਬੜੇ ਉੱਚੇ ਪੱਧਰ ਤੇ ਲਿਜਾਣਾ ਪਊਗਾ, ਪਰ ਇਹ ਫੈਸਲਾ ਅਕਾਲ ਪੁਰਖ ਕਿਰਪਾ ਕਰੇ ਕਰਨ ਦੇ ਗੁਰੂ ਰਾਮਦਾਸ ਨੇ, ਅਸੀਂ ਤੇ ਸਿਰਫ ਉਹਦੇ ਅਗਾੜੀ ਬੇਨਤੀ ਕਰਾਂਗੇ ਔਰ ਇਹ ਸਿੰਘ ਸਾਹਿਬ ਦੁਬਾਰਾ ਬਹਾਲ ਹੋਣਗੇ ਜੀ।